ਤੇ ਬਾਕੀ ਆਪਾਂ ਗੱਲ ਕਰਦੇ ਹਾਂ ਸਪੇਨ ਦੇ ਵਿੱਚ ਕਿਹੜਾ ਕੰਮ ਸਿੱਖ ਕੇ ਆਉਣਾ ਚਾਹੀਦਾ ਆ ਜੇ ਕਿਸੇ ਨੇ ਆਉਣਾ ਆ। ਘਰ ਬੈਠਣ ਦੀ ਬਜਾਏ ਨਾ ਲਾਗੇ ਤੁਸੀਂ ਦੇਖੋ ਆਪਣਾ ਗੁਰਦੁਆਰਾ ਸਾਹਿਬ ਸਪੇਨ ਦੇ ਵਿੱਚ ਕਿਹੜਾ ਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਸਾਰੇ ਭਰਾਵਾਂ ਦਾ? Welcome back to my channel. ਅੱਜ ਨਾ ਤੁਹਾਨੂੰ ਆਪਾਂ ਸਪੇਨ ਦਾ ਬੀਚ ਦਿਖਾਲਦੇ ਹਾਂ, ਬੀਚ ਕਿੱਦਾਂ ਦਾ ਹੁੰਦਾ ਆ। ਵੈਸੇ ਤਾਂ ਮੈਨੂੰ ਪਹਿਲਾਂ ਦਿਖਾਲਣਾ ਚਾਹੀਦਾ ਸੀ ਜਦੋਂ ਸੀਜ਼ਨ ਚੱਲਦਾ ਸੀਗਾ, ਪਰ ਸੀਜ਼ਨ ਟਾਈਮ ਨਹੀਂ ਮਿਲਿਆ, ਇਸ ਕਰਕੇ ਹੁਣ ਥੋੜ੍ਹਾ ਜਿਹਾ ਟਾਈਮ ਮਿਲਿਆ, ਤੁਹਾਨੂੰ ਬੀਚ ਦਿਖਾਲਦੇ ਹਾਂ। ਮੈਂ ਜਾ ਰਿਹਾ ਬੀਚ ਵੱਲ ਨੂੰ। ਤੇ ਪਹਿਲਾਂ ਤਾਂ ਪੋਰਟ ਚੈੱਕ ਕਰੋ ਜੀ। ਆਹ ਹੈਗਾ ਆ ਪੋਰਟ, ਜਿੱਥੇ ਬੋਟਾਂ ਬਾਟਾਂ ਖੜ੍ਹਦੀਆਂ ਆ। ਤੇ ਗਰਮੀਆਂ ਨੂੰ ਸਾਰੀਆਂ ਇਹ ਚਲਾਉਂਦੇ ਆ ਇੱਥੇ। ਹੁਣ ਤਾਂ ਥੋੜ੍ਹੀ ਠੰਡ ਆ ਗਈ ਇੱਥੇ। ਉਹ ਹੈਗਾ ਜੀ ਸਾਹਮਣੇ ਬੀਚ, ਸਮੁੰਦਰ। ਅਸੀਂ ਨਿਕਲੇ ਹੋਏ ਹਾਂ ਵਾਕ ਤੇ, ਨਾਲੇ ਗੱਲਾਂ ਬਾਤਾਂ ਕਰਦੇ ਹਾਂ ਤੇ ਨਾਲੇ ਤੁਹਾਨੂੰ ਦਿਖਾਲਦੇ ਹਾਂ ਇੱਧਰ ਦਾ ਏਰੀਆ। ਇਹ ਹੈਗਾ ਕੋਸਟਲ ਏਰੀਆ ਸੈਨ ਪੈਦਰੋ, ਮੁਰਸ਼ੀਆ ਸਟੇਟ ਪੈਂਦੀ ਆ ਸਪੇਨ ਦੀ। ਤੇ ਆਹ ਉਹ ਸਾਹਮਣੇ ਹੈਗਾ ਸਮੁੰਦਰ। ਈਵਨਿੰਗ ਟਾਈਮ ਆ, ਠੰਡੀ ਠੰਡੀ ਹਵਾ ਚੱਲ ਰਹੀ ਆ। ਤੁਹਾਨੂੰ ਉਹ ਲੈ ਕੇ ਜਾਣਾ ਅੱਗੇ, ਅੱਜ ਦਿਖਾਲ ਕੇ ਲਿਆਉਂਦੇ ਹਾਂ ਸਾਰਾ ਏਰੀਆ ਉੱਧਰ ਦਾ ਤੇ ਨਾਲ ਗੱਲਾਂ ਬਾਤਾਂ ਕਰਾਂਗੇ ਜੀ। ਆਹ ਬੱਚਿਆਂ ਦੇ ਐਂਟਰਟੇਨਮੈਂਟ ਵਾਸਤੇ ਲਾਏ ਹੋਏ ਝੂਲੇ। ਉਹ ਸਾਹਮਣੇ ਰੈਸਟੋਰੈਂਟ ਖੁੱਲ੍ਹੇ ਹੋਏ ਆ, ਕਰੋ ਜੀ ਚੈੱਕ। ਇੱਥੇ ਨਾ ਖਜੂਰ ਦੇ ਲੱਗੇ ਹੋਏ ਆ ਦਰਖਤ ਕੁਛ ਕੁਛ ਨਾ, ਮੈਨੂੰ ਸਾਊਦੀ ਅਰਬ ਦਾ ਚੇਤਾ ਕਰਾਉਂਦੇ ਆ। ਮੈਂ ਪਹਿਲਾਂ ਸਾਊਦੀ ਅਰਬ ਰਿਹਾ ਤੇ ਉੱਥੇ ਖਜੂਰ ਦੇ ਦਰਖਤ ਬੜੇ ਹੁੰਦੇ ਸੀਗੇ, ਉਹਦਾ ਚੇਤਾ ਆ ਗਿਆ। ਇੱਧਰੋਂ ਚੈੱਕ ਕਰੋ ਇਸ ਸਾਈਡ ਤੋਂ। ਤੇ ਬਾਕੀ ਆਪਾਂ ਗੱਲ ਕਰਦੇ ਹਾਂ ਸਪੇਨ ਦੇ ਵਿੱਚ ਕਿਹੜਾ ਕੰਮ ਸਿੱਖ ਕੇ ਆਉਣਾ ਚਾਹੀਦਾ ਆ ਜੇ ਕਿਸੇ ਨੇ ਆਉਣਾ ਆ ਤਾਂ। ਤੇ ਵੈਸੇ ਤੁਹਾਨੂੰ ਪਤਾ ਹੀ ਆ ਕਿ ਜਦੋਂ ਬੰਦਾ ਇੱਥੇ ਆਉਂਦਾ ਆ, ਪਦਰੋਨਾਮੈਂਟ ਕਰਾਉਂਦਾ ਆ, ਉਹਦੇ ਕੋਲ ਲੀਗਲੀ ਰਾਈਟ ਨਹੀਂ ਹੁੰਦਾ ਕੰਮ ਕਰਨ ਦਾ। ਤੇ ਜਿਹੜਾ ਕੰਮ ਹੈ ਲੁਕ ਛੁਪ ਕੇ ਕਰਨਾ ਪੈਂਦਾ ਦੋ ਨੰਬਰ ਦੇ ਵਿੱਚ ਹੀ। ਤੇ ਕੱਚੇ ਬੰਦੇ ਨੂੰ ਜਿਹੜਾ ਕੰਮ ਆ ਇੱਥੇ, ਜੇਕਰ ਤੁਹਾਡੇ ਕੋਲ ਰੈਸਟੋਰੈਂਟ ਦਾ ਸਕਿੱਲ ਹੈਗਾ, ਰੈਸਟੋਰੈਂਟ ਦਾ ਕੰਮ ਤੁਹਾਨੂੰ ਆਉਂਦਾ ਆ, ਉਹਦੇ 'ਚ ਤੁਹਾਨੂੰ ਕੰਮ ਮਿਲ ਸਕਦਾ ਆ। ਕੰਸਟਰਕਸ਼ਨ ਦਾ ਤੁਹਾਡੇ ਕੋਲ ਕੋਈ ਐਕਸਪੀਰੀਅੰਸ ਹੈਗਾ ਆ, ਕਿਸੇ ਟਰੇਡ ਦਾ ਐਕਸਪੀਰੀਅੰਸ ਹੈਗਾ, ਉਹਦਾ ਵੀ ਕੰਮ ਮਿਲ ਜਾਂਦਾ ਆ। ਬਾਕੀ ਖੇਤੀ ਦਾ ਕੰਮ ਵੀ ਹੈਗਾ ਆ, ਜਿੱਦਾਂ ਹੁਣ ਵਿੰਟਰ ਆ ਗਏ ਆ ਤੇ ਸਿਆਲ ਦੇ ਵਿੱਚ ਇੱਥੇ ਮਾਲਟੇ ਦਾ ਕੰਮ ਆ, ਸੰਤਰੇ ਦਾ ਕੰਮ ਜਿਹੜਾ ਆ ਵਲੈਂਸੀਆ ਵਾਲੀ ਸਾਈਡ ਮਿਲ ਜਾਂਦਾ ਆ। ਤੇ ਹੋਰ ਵੀ ਕਈ ਨਿੱਕੇ ਮੋਟੇ ਕੰਮ ਹੈਗੇ ਆ। ਬਾਕੀ ਜਿਹੜਾ ਕੰਸਟਰਕਸ਼ਨ ਦਾ ਕੰਮ ਹੀ ਆ ਜ਼ਿਆਦਾ ਇੱਥੇ, ਉਹਨੂੰ ਓਬਰੇ ਦਾ ਕਹਿੰਦੇ ਆ, ਓਬਰੇ ਦਾ ਕੰਮ ਮਿਲ ਜਾਂਦਾ ਆ। ਤੇ ਕਈ ਬੰਦੇ ਜਿਹੜੇ ਆ ਇੱਥੇ ਸੁਪਰ ਮਾਰਕੀਟਾਂ ਦੇ ਵੀ ਕੰਮ ਕਰਦੇ ਆ, ਜਿੱਦਾਂ ਸਾਡੀਆਂ ਸੁਪਰ ਮਾਰਕੀਟਾਂ ਹੁੰਦੀਆਂ ਆ, ਉੱਥੇ ਸਮਾਨ ਸਮੂਨ ਚਿਣਨਾ। ਤੇ ਜਿੱਦਾਂ ਜਿਹੜੀਆਂ ਸੁਪਰ ਮਾਰਕੀਟਾਂ ਹੁੰਦੀਆਂ, ਗਰੋਸਰੀ ਸਟੋਰ, ਉੱਥੇ ਸਮਾਨ ਸਮੂਨ ਲਾਹੁਣਾ, ਚਿਣਨਾ, ਉਹ ਕੰਮ ਕਰਦੇ ਆ। ਤੇ ਕਈ ਬੰਦੇ ਕਰਦੇ ਇੱਥੇ ਫਰੂਟ ਦੀਆਂ ਦੁਕਾਨਾਂ 'ਤੇ ਕੰਮ ਵੀ ਕਰਦੇ ਕੱਚੇ ਬੰਦੇ, ਫਰੂਟੇਰੀਆ ਕਹਿੰਦੇ ਉਹਨੂੰ। ਫਰੂਟ ਦੀਆਂ ਦੁਕਾਨਾਂ ਖੁੱਲ੍ਹੀਆਂ ਹੋਈਆਂ ਆ, ਉੱਥੇ ਬੰਦੇ ਕੰਮ ਕਰਦੇ ਆ। ਉਹਨਾਂ ਦਾ ਕੰਮ ਹੁੰਦਾ ਆ ਸਵੇਰੇ ਅਰਲੀ ਮਾਰਨਿੰਗ ਮਾਲਕ ਦੇ ਨਾਲ ਜਾਣਾ ਮੰਡੀ, ਉਹ ਸਬਜ਼ੀ ਸੁਬਜ਼ੀ ਲਿਆਉਣੀ, ਫਲ ਫਰੂਟ ਲਿਆਉਣੇ, ਫਿਰ ਆ ਕੇ ਚਿਣਨਾ ਚੁਣਨਾ, ਸੈੱਟ ਕਰਨਾ ਉਹਨਾਂ ਨੂੰ, ਵੇਚਣਾ, ਇਹ ਕੰਮ ਕਰਦੇ ਆ ਕਈ ਬੰਦੇ। ਤੇ ਕਈ ਬੰਦੇ ਰੈਸਟੋਰੈਂਟ 'ਤੇ ਕੰਮ ਕਰਦੇ ਆ, ਕੋਈ ਕਿਚਨ ਹੈਲਪਰ ਦਾ ਕਰਦਾ ਆ, ਕੋਈ ਵੇਟਰੀ ਦਾ ਕਰਦਾ ਆ। ਬਸ ਜਿਹਦਾ ਲੱਗਦਾ ਦਾਅ ਆ, ਸਭ ਬੰਦੇ ਕੱਚੇ ਕਰੀ ਜਾਂਦੇ ਆ ਕੰਮ। ਮੇਨ ਮਕਸਦ ਕੀ ਹੁੰਦਾ ਬੰਦਿਆਂ ਦਾ ਕਿ ਔਖੇ ਸੌਖੇ ਹੋ ਕੇ ਆਪਾਂ ਨੇ 2 ਸਾਲ ਆਪਣੇ ਇੱਥੇ ਪੂਰੇ ਕਰਨੇ ਆ। 2 ਸਾਲ ਤੋਂ ਬਾਅਦ ਫਿਰ ਬੰਦਾ ਐਲੀਜੀਬਲ ਹੋ ਜਾਂਦਾ ਪੇਪਰ ਅਪਲਾਈ ਕਰਨ ਦੇ ਲਈ, ਤੇ ਉਹ ਤਾਂ ਤੁਹਾਨੂੰ ਪਤਾ ਹੀ ਹੈ ਕਿ ਕੀ ਪ੍ਰੋਸੈਸ ਆ, ਕਿੱਦਾਂ ਹੁੰਦਾ ਆ। ਸੋ ਆਹ ਕੰਮ ਕਾਰ ਆ ਜਿਹੜੇ ਆਪਣੇ ਪੰਜਾਬੀ ਬੰਦੇ ਇੱਥੇ ਕਰਦੇ ਆ। ਪੰਜਾਬੀ ਵੀ, ਹੋਰ ਵੀ ਜਿਹੜੇ ਕੱਚੇ ਬੰਦੇ ਹੁੰਦੇ ਆ, ਆਹੀ ਕੰਮ ਕਰਦੇ ਆ। ਬਾਕੀ ਸਪੇਨ ਦੇ ਵਿੱਚ ਮੈਜੋਰਿਟੀ ਜਿਹੜੀ ਆ ਤੁਹਾਨੂੰ ਮੋਰੋਕੋ ਦੇ ਬੰਦਿਆਂ ਦੀ ਦਿਸਣ ਨੂੰ ਮਿਲਦੀ ਆ, ਕਿਉਂਕਿ ਮੋਰੋਕੋ ਜਿਹੜਾ ਆਹਮਣੇ ਸਾਹਮਣੇ ਆ ਸਮੁੰਦਰ ਦੇ ਬਿਲਕੁਲ ਸਪੇਨ ਦੇ, ਇਸ ਕਰਕੇ ਮੋਰੋਕੋ ਦੇ ਬੰਦੇ ਜ਼ਿਆਦਾ ਆ ਇੱਥੇ। ਉਸ ਤੋਂ ਬਾਅਦ ਆਪਣੇ ਇੰਡੀਅਨ ਹੁੰਦੇ ਆ, ਪਾਕਿਸਤਾਨੀ ਆ, ਨੇਪਾਲੀ ਆ, ਹੋਰ ਵੀ ਕਈ ਤਰ੍ਹਾਂ ਦੀ ਨੈਸ਼ਨੈਲਿਟੀ ਦੇ ਬੰਦੇ ਹੈਗੇ ਆ ਇੱਥੇ। ਤੇ ਸਾਰਿਆਂ ਦੇ ਪੁਰਾਣੇ ਬੰਦੇ ਤੇ ਆਪਣੇ ਆਪਣੇ ਬਿਜ਼ਨਸ ਸੈਟਲ ਕੀਤੇ ਹੋਏ ਆ, ਉਹ ਅੱਗੇ ਹੈਲਪ ਕਰੀ ਜਾਂਦੇ, ਕਈ ਬੰਦੇ ਹੈਲਪ ਕਰੀ ਜਾਂਦੇ ਆ ਕੱਚੇ ਬੰਦਿਆਂ ਦੀ ਸੈਟਲ ਹੋਣ ਦੇ ਵਿੱਚ। ਕਾਫੀ ਬੰਦੇ ਹੈਗੇ ਜਿਹੜੇ ਇੱਥੇ ਹੈਲਪ ਕਰਦੇ ਆ ਤੇ ਆਪਾਂ ਐਪਰੀਸ਼ੀਏਟ ਕਰਾਂਗੇ ਉਹਨਾਂ ਨੂੰ ਜਿਹੜੇ ਹੈਲਪ ਵੀ ਕਰਦੇ ਆ ਬਈ, ਇੱਦਾਂ ਦੀ ਗੱਲ ਨਹੀਂ ਹੈਗੀ। ਜੇ ਕੁਛ ਬੰਦੇ ਗਲਤ ਆ ਤਾਂ ਵਿੱਚ ਬੰਦੇ ਚੰਗੇ ਵੀ ਹੈਗੇ ਆ ਜਿਹੜੇ ਹੈਲਪ ਕਰ ਦਿੰਦੇ ਕੱਚੇ ਬੰਦਿਆਂ ਦੀ। ਸੋ ਇੱਦਾਂ ਹੀ ਹੈ ਜੀ ਸਾਰਾ ਇੱਥੇ ਸਿਸਟਮ। ਤੇ ਇੱਦਾਂ ਔਖੇ ਸੌਖੇ ਹੋ ਕੇ ਬੰਦੇ 2 ਸਾਲ ਪੂਰੇ ਕਰਦੇ ਆ ਆਪਣੀ ਪਦਰੋਨਾ ਦੇ। ਪਹਿਲਾਂ 3 ਸਾਲ ਦਾ ਹੁੰਦਾ ਸੀ, ਹੁਣ 2 ਸਾਲ ਦਾ ਹੋ ਗਿਆ ਆ ਤੇ ਉਹ ਕਰਦੇ ਆ ਪੂਰੀ। ਉਸ ਤੋਂ ਬਾਅਦ ਫਿਰ ਆਪਣੀ PCC ਬਣਾ ਕੇ ਪੇਪਰ ਅਪਲਾਈ ਕਰਦੇ ਆ। ਆਹੀ ਪ੍ਰੋਸੈਸ ਹੁੰਦਾ ਹੈ ਇੱਥੇ ਦਾ। ਬਾਕੀ ਆਹੀ ਕੰਮ ਕਾਰ ਹੁੰਦੇ ਇੱਥੇ ਦੇ। ਸੋਚਿਆ ਤੁਹਾਡੇ ਨਾਲ ਦੋ ਚਾਰ ਗੱਲਾਂ ਸ਼ੇਅਰ ਕਰ ਲਈਏ। ਕਾਫੀ ਦਿਨਾਂ ਬਾਅਦ ਅੱਜ ਵੀਡੀਓ ਬਣਾਉਣ ਲੱਗੇ ਹਾਂ ਕਿਉਂਕਿ ਟਾਈਮ ਨਹੀਂ ਸੀਗਾ ਤੇ ਮੈਂ ਵੀ ਛੁੱਟੀ ਲਈ ਹੋਈ ਆ 5-7 ਦਿਨ ਦੀ ਕੰਮ ਤੋਂ, ਇਸ ਕਰਕੇ ਸੋਚਿਆ ਚਲੋ ਤੁਹਾਡੇ ਨਾਲ ਗੱਲਾਂ ਬਾਤਾਂ ਸ਼ੇਅਰ ਕਰ ਲੈਂਦੇ ਹਾਂ। ਸੋ ਆਹੀ ਸੀਗਾ ਜੀ, ਤੇ ਬਾਕੀ ਤੁਹਾਨੂੰ ਦਿਖਾਲਦੇ ਹਾਂ ਅੱਗੇ ਜਾ ਕੇ। ਆਹ ਹੈਗਾ ਜੀ ਬੀਚ, ਰੇਤ ਚੈੱਕ ਕਰੋ ਜੀ, ਬੀਚ ਦੀ ਰੇਤ ਇੱਦਾਂ ਦੀ ਹੁੰਦੀ ਆ। ਠੰਡ ਹੋ ਗਈ, ਇਸ ਕਰਕੇ ਥੋੜ੍ਹਾ ਹੁਣ ਖਾਲੀ ਪਿਆ ਆ। ਜਦੋਂ ਪਹਿਲਾਂ ਗਰਮੀਆਂ ਸੀ ਤਾਂ ਕਾਫੀ ਇੱਥੇ ਚਹਿਲ ਪਹਿਲ ਹੁੰਦੀ ਸੀਗੀ। ਉਹ ਸਾਹਮਣੇ ਸਨਸੈਟ ਹੋ ਰਿਹਾ ਆ, ਚੈੱਕ ਕਰ ਸਕਦੇ ਹੋ ਤੁਸੀਂ। ਹਾਂਜੀ, ਬਸ ਬਾਕੀ ਆਹੀ ਸੀ ਗੱਲਾਂ ਬਾਤਾਂ ਤੁਹਾਡੇ ਨਾਲ ਸ਼ੇਅਰ ਕੀਤੀਆਂ ਜਿਹੜੀਆਂ, ਤੇ ਤੁਹਾਨੂੰ ਮੈਂ ਦੱਸਿਆ ਕਿ ਕਿੱਦਾਂ ਕਿੱਦਾਂ ਕਿਹੜਾ ਕਿਹੜਾ ਕੰਮ ਇੱਥੇ ਬੰਦੇ ਕਰ ਸਕਦੇ ਆ, ਕਿਹੜਾ ਕਿਹੜਾ ਕੰਮ ਸਿੱਖ ਕੇ ਆਉਣਾ ਚਾਹੀਦਾ ਆ। ਬਾਕੀ ਆਹ ਆ ਕਿ ਪੇਪਰ ਬਣ ਜਾਂਦੇ ਆ, ਕੋਈ ਇੱਦਾਂ ਦੀ ਗੱਲ ਨਹੀਂ ਹੈਗੀ, ਮਿਹਨਤ ਕਰਨੀ ਪੈਂਦੀ ਆ। ਤੇ ਕਈ ਇੱਥੇ ਆਪਣੇ ਪੰਜਾਬੀ ਭਰਾ ਹੈਗੇ ਆ, ਹੈਲਪ ਕਰ ਦਿੰਦੇ ਆ, ਕਈ ਪਾਕਿਸਤਾਨੀ ਭਰਾ ਵੀ ਹੈਲਪ ਕਰ ਦਿੰਦੇ ਆ, ਇੱਦਾਂ ਦੀ ਕੋਈ ਗੱਲ ਨਹੀਂ ਹੈਗੀ। ਤੇ ਆਪਣੇ ਜੇ ਆਉਣਾ ਹੈ ਤਾਂ ਨਿਸ਼ਚੇ ਪੱਕਾ ਬਣਾ ਕੇ ਆਓ, ਮਨ ਬਣਾ ਕੇ ਆਓ ਵੀ ਆਉਣਾ ਆ। ਤੇ ਬਾਕੀ ਮਿਹਨਤ ਕਰੋ ਆਪਣੀ ਤੇ ਸਭ ਕੁਛ ਹੋ ਜਾਂਦਾ ਆ। ਥੋੜ੍ਹਾ ਟਾਈਮ ਲੱਗਦਾ ਆ, ਕੰਮ ਲੱਭਣ 'ਚ ਵੀ ਟਾਈਮ ਲੱਗਦਾ, ਪਰ ਇਹ ਹੈ ਕਿ ਮਿਲ ਜਾਂਦਾ ਹੈ, ਇੱਦਾਂ ਦੀ ਗੱਲ ਨਹੀਂ ਹੈਗੀ, ਕੰਮ ਮਿਲ ਜਾਂਦਾ ਆ, ਟਾਈਮ ਲੱਗਦਾ ਥੋੜ੍ਹਾ। ਤੇ ਜੇ ਤੁਸੀਂ ਇੱਥੇ ਨਵੇਂ ਆਏ ਆ ਤਾਂ ਮੈਂ ਤੁਹਾਨੂੰ ਇਹ ਸੁਜੈਸਟ ਕਰਾਂਗਾ ਕਿ ਆਪਣਾ ਘਰ ਬੈਠਣ ਦੀ ਬਜਾਏ ਨਾ ਲਾਗੇ ਤੁਸੀਂ ਦੇਖੋ ਆਪਣਾ ਗੁਰਦੁਆਰਾ ਸਾਹਿਬ ਸਪੇਨ ਦੇ ਵਿੱਚ ਕਿਹੜਾ ਆ, ਗੁਰਦੁਆਰਾ ਸਾਹਿਬ ਜਾਓ ਤੁਸੀਂ ਡੇਲੀ, ਠੀਕ ਆ। ਇੱਕ ਤਾਂ ਉੱਥੇ ਜਾ ਕੇ ਸੇਵਾ ਕਰੋ, ਹੈ ਨਾ, ਸੇਵਾ ਕਰੋ, ਨਾਲ ਲੰਗਰ ਪ੍ਰਸ਼ਾਦੇ ਛਕੋ, ਤੁਹਾਡਾ ਜਿਹੜਾ ਰੋਟੀ ਪਾਣੀ ਦਾ ਖਰਚਾ ਚਲੋ ਬਚੇਗਾ। ਮੈਂ ਇਹ ਨਹੀਂ ਕਹਿੰਦਾ ਕਿ ਮਤਲਬ ਕਿ ਤੁਸੀਂ ਜਾ ਕੇ ਇਕੱਲਾ ਲੰਗਰ ਹੀ ਛਕਣਾ ਉੱਥੇ, ਆਪਣੀ ਸੇਵਾ ਕਰੋ, ਸੇਵਾ ਕਰਨ ਤੋਂ ਬਾਅਦ ਆਪਣਾ ਲੰਗਰ ਪ੍ਰਸ਼ਾਦਾ ਛਕੋ।
ਤੇ ਇੱਕ ਉੱਥੇ ਰੋਜ਼ ਨਵੇਂ ਤੋਂ ਨਵੇਂ ਬੰਦੇ ਆਉਂਦੇ ਆ ਉੱਥੇ ਮੱਥਾ ਟੇਕਣ, ਉਹਨਾਂ ਨਾਲ ਆਪਣੀ ਗੱਲਬਾਤ ਵਧਾਓ, ਉਹਨਾਂ ਨਾਲ ਗੱਲਾਂ ਬਾਤਾਂ ਕਰੋ। ਕਈ ਵਾਰੀ ਬੰਦਿਆਂ ਨੂੰ ਕੰਮ ਕੁੰਮ ਦੀ ਲੋੜ ਹੁੰਦੀ ਆ ਤੇ ਉਹ ਫਿਰ ਯਾਨੀ ਕਿ ਆਪਣਾ ਲਿੰਕ ਵਧਾਓ ਇੱਥੇ। ਜਿੰਨੀ ਤੁਹਾਡੇ ਵੱਧ ਤੋਂ ਵੱਧ ਲਿੰਕ ਵਧਣਗੇ, ਉਨਾ ਹੀ ਬੈਟਰ ਚਾਂਸ ਹੈ ਕਿ ਤੁਹਾਨੂੰ ਜਿਹੜਾ ਇੱਥੇ ਕੰਮ ਜਲਦੀ ਮਿਲੂਗਾ, ਠੀਕ ਹੈ। ਤੇ ਆਹ ਤੁਸੀਂ ਕੰਮ ਜ਼ਰੂਰ ਕਰਨੇ ਹੈਗੇ ਆ ਸਪੇਨ ਦੇ ਵਿੱਚ ਆ ਕੇ। ਬਾਕੀ ਮੇਰੇ ਵੱਲੋਂ ਆਲ ਦਾ ਬੈਸਟ ਹੈ ਸਾਰਿਆਂ ਨੂੰ, ਜੇ ਕਿਸੇ ਨੇ ਆਉਣਾ ਹੈਗਾ, ਸਾਰਿਆਂ ਨੂੰ ਆਲ ਦੀ ਬੈਸਟ ਆ। ਤੇ ਲਾਈਟ ਰੈੱਡ ਹੋਈ ਆ, ਵੇਟ ਕਰ ਲੈਂਦੇ ਆ। ਸੋ ਬਾਕੀ ਮੇਰੇ ਵੱਲੋਂ ਸਾਰਿਆਂ ਨੂੰ ਆਲ ਦੀ ਬੈਸਟ ਹੈ, ਜਿਹਨੇ ਜਿਹਨੇ ਆਉਣਾ ਆ, ਆ ਕੇ ਆਪਣਾ ਕਰਾਓ ਪਤਰੋਨਾਮੈਂਟ ਤੇ ਆਪਣੇ ਟਾਈਮ ਸ਼ੁਰੂ ਕਰੋ ਪੇਪਰ ਬਣਾਉਣ ਦਾ। ਸੋ ਠੀਕ ਹੈ ਜੀ, ਮਿਲਦੇ ਆ ਕਿਸੇ ਨੈਕਸਟ ਵੀਡੀਓ 'ਚ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।